ਅ, ਤੇਜ਼ਧਾਰ ਹਥਿਆਰ ਸਾਡੇ ਮੌਕੇ ਮੌਕੇ ਤੇ ਤੇ ਇੱਕ ਘਰ ਦਾ ਤੁਸੀਂ ਦੇਖ ਸਕਦੇ ਹੋ, ਰੋਟੀ ਬਣਾਉਣ ਵਾਲਾ ਇੱਕ ਤਵਾ ਹੁੰਦਾ ਹੈ, ਉਹ ਤਵਾ ਤਵਾ ਤਵੇ ਦੇ ਨਾਲ ਇਹਨਾਂ ਨੇ ਸਰ ਤੇ ਵਾਰ ਕੀਤਾ ਸੀ। ਔਰ ਗਾੜੀ ਵੀ ਇੱਕ ਆਈ ਟਵੰਟੀ ਇਹਨਾਂ ਦੇ ਕੋਲ ਹੈਗੀ, ਜਿਸ ਗਾੜੀ ਦੇ ਵਿੱਚ ਇਹ ਲੈ ਕੇ ਗਏ ਹੈ ਪੈਸਾ, ਬੈਗ ਔਰ ਕੁਝ ਸੋਨੇ ਕੇ ਅ, ਸੋਨਾ ਚਾਂਦੀ ਵੀ ਹੈ, ਜਿਹੜਾ ਅਸੀਂ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਰਿਕਵਰੀ ਕਰਾਂਗੇ। ਇਹ, ਅ, ਚਰਨਜੀਤ ਦੀ ਨਾ ਇੱਕ ਲੇਡੀ ਰੀਟਾ ਜਿਹੜਾ ਨਾਮ ਹੈ, ਜੋ ਜਲੰਧਰ ਦੀ ਰਹਿਣ ਵਾਲੀ ਹੈ, ਉਹਦੇ ਨਾਲ ਰਿਲੇਸ਼ਨਸ ਹੈ, ਉਹਨਾਂ ਦਾ ਰਿਲੇਸ਼ਨ ਹੈ। ਇਸ ਦੇ ਵਿੱਚ ਅ, ਨਾ ਸਾਨੂੰ ਇੱਕ ਸਵੇਰੇ ਉਹਦੀ ਇਨਫੋਰਮੇਸ਼ਨ ਆਈ ਕਿ ਇੱਕ ਘਰ ਦੇ ਵਿੱਚ ਨਾ ਇੱਕ ਬਜ਼ੁਰਗ ਜਿਹਦੀ ਉਮਰ ਕਰੀਬ ਪੈਂਹਠ ਸਾਲ ਹੈ, ਉਹਦੀ ਡੈੱਡ ਬੋਡੀ ਪਈ ਹੋਈ ਹੈ ਔਰ ਕਾਰਨ ਕਲੀਅਰ ਨਹੀਂ ਹੈਗਾ। ਜਦੋਂ ਪੁਲਿਸ ਪਾਰਟੀ ਪਹੁੰਚੀ ਔਰ ਅਸੀਂ ਜੋ ਫਸਟ ਪਹਿਲਾ ਮੁਲਾਇਜ਼ਾ ਕੀਤਾ ਸੀ ਬਾਡੀ ਦਾ, ਤਾਂ ਸਾਨੂੰ ਲੱਗਿਆ ਦੇਖ ਕੇ ਕਿ ਇਹਦਾ ਕਿਸੇ ਤੇਜ਼ਧਾਰ ਹਥਿਆਰ ਨਾਲ ਮਰਡਰ ਕੀਤਾ ਗਿਆ ਹੋਇਆ ਹੈ, ਕਿਉਂਕਿ ਪੂਰੇ ਘਰ ਦੇ ਵਿੱਚ ਬਲੱਡ ਉੱਥੇ ਖਿਲਰਾ ਹੋਇਆ ਸੀ। ਅ, ਇਹ ਬਜ਼ੁਰਗ ਚਰਨਜੀਤ ਸਿੰਘ ਹੈ, ਸੁਲਤਾਨਪੁਰ ਲੋਧੀ ਦਾ ਰਹਿਣ ਵਾਲਾ ਹੈ। ਇਹਦੀ ਇੱਕ ਸ਼ਾਪ ਹੈ, ਜਿਹੜਾ ਸ਼ਾਪ ਚਲਾਉਂਦਾ ਹੈ। ਇਹਦੀ ਕੁੜੀ ਵੀ ਹੈ, ਇਕੱਲਾ ਹੀ ਰਹਿੰਦਾ ਹੈ ਔਰ ਸਮਾਜਿਕ ਹੈ, ਅ, ਲੋਕਾਂ ਦੇ ਵਿੱਚ ਆਉਂਦਾ ਜਾਂਦਾ ਵੀ ਹੈ। ਇਹਦੇ ਰਿਲੇਸ਼ਨਸ ਮੇਂ ਇਹਦੇ ਭਰਾ ਵੀ ਹੈ ਜੋ ਉੱਥੇ ਹੀ ਲੋਕਲੀ ਰਹਿੰਦੇ ਹੈ। ਪਰ ਜਿਹੜਾ ਸਾਡੀ ਟੈਕਨੀਕਲ ਟੀਮ ਨੇ ਬੜਾ ਵਧੀਆ ਕੰਮ ਕੀਤਾ ਹੈ ਕਿ ਅ, ਉੱਥੇ ਜਦ ਤੁਸੀਂ ਮੌਕੇ ਤੇ ਜਾਓਗੇ ਤਾਂ ਕੋਈ ਇੱਦਾਂ ਕਲੂ ਨਹੀਂ ਸੀ, ਕਿਉਂਕਿ ਤੁਹਾਡਾ ਕੁੰਡਾ ਜਿਹੜਾ ਹੈਗਾ ਘਰ ਦਾ ਨਾ, ਉਹ ਬਾਹਰੋਂ ਬੰਦ ਸੀ। ਤਾਂ ਇੱਦਾਂ ਦੇਖ ਕੇ ਲੱਗਦਾ ਸੀ ਕਿ ਨਹੀਂ, ਬੰਦਾ ਦਾਖਲ ਕੈਸੇ ਹੋ ਸਕਦਾ, ਕਿਉਂਕਿ ਘਰ ਦੇ ਵਿੱਚ ਨਾ ਐਂਟਰੀ ਕੇ ਕੋਈ ਔਰ ਰਾਸਤੇ ਨਹੀਂ, ਇੱਕੋ ਹੀ ਰਸਤਾ ਸੀ। ਸੋ ਸਾਡੀ technical team, C I A team, Sultanpur Lodhi Ki team ਨੇ ਨਾ ਬੜੀ ਮਿਹਨਤ ਨਾਲ ਅ, ਮਤਲਬ dump data, C C T V camera footage ਔਰ ਹਿਊਮਨ ਇੰਟੈਲੀਜੈਂਸ ਤੋਂ ਇਹ ਕੇਸ ਟਰੇਸ ਕੀਤਾ ਹੈ। ਅ, ਤੁਹਾਡੀ ਜਾਣਕਾਰੀ ਵਾਸਤੇ, ਅ, ਚਰਨਜੀਤ ਦੀ ਨਾ ਇੱਕ ਲੇਡੀ ਰੀਟਾ ਜਿਹੜਾ ਨਾਮ ਹੈ, ਜੋ ਜਲੰਧਰ ਦੀ ਰਹਿਣ ਵਾਲੀ ਹੈ, ਉਹਦੇ ਨਾਲ ਰਿਲੇਸ਼ਨਸ ਹੈ, ਉਹਨਾਂ ਦਾ ਰਿਲੇਸ਼ਨ ਹੈ। ਅ, ਰੀਟਾ ਦੇ ਦੋ ਮੁੰਡੇ ਹੈ, ਜਿਹੜਾ ਅਮਿਤ ਸ਼ਾਰਦਾ ਹੈਗਾ ਪਹਿਲਾ ਔਰ ਮੋਹਿਤ ਸ਼ਾਰਦਾ। ਅ, ਇਹਨਾਂ ਦੀ ਉਮਰ ਤੀਹ ਔਰ ਪੱਚੀ ਸਾਲ ਕੇ ਆਸ-ਪਾਸ ਹੈ। ਅ, ਇਹ ਦੋਨੋਂ ਮੁੰਡੇ ਵੀ ਉਹਦੇ ਨਾਲ ਕਾਫੀ ਮਤਲਬ ਇਹਨਾਂ ਦੀ ਵਾਕਫੀਅਤ ਸੀ। ਵਾਕਫੀਅਤ ਇਤਨੀ ਹੈ ਕਿ ਅ, ਇਹ ਇਹਨਾਂ ਦੇ ਘਰ ਜਾ ਕੇ ਚਰਨਜੀਤ ਦੇ ਘਰ ਉੱਥੇ ਹੀ ਰਹਿੰਦੇ ਸੀ ਕਦੋਂ ਕਦੇ, ਕਿ ਰਾਤ ਮੇਂ ਆ ਗਏ, ਰਹਿ ਗਏ, ਫਿਰ ਸਵੇਰੇ ਚਲੇ ਗਏ। ਪਿੱਛੇ ਚਰਨਜੀਤ ਨੇ ਆਪਣੀ ਕੁਝ ਪ੍ਰਾਪਰਟੀ ਸੋਲਡ ਕੀਤੀ ਸੀ, ਤਾਂ ਦੇ ਵਰ ਅਵੇਅਰ ਕਿ ਜੀ ਇਹਦੇ ਕੋਲ ਨਾ ਕੁਝ ਕੈਸ਼ ਪਿਆ ਹੋਇਆ ਹੈ ਐਂਡ ਇਸਕੀ ਪ੍ਰਾਪਰਟੀ ਹੈ ਔਰ ਵਾਰਿਸ ਕੋਈ ਐਸ ਪਰ ਨਾਓ ਹੈ ਨਹੀਂ। ਤੋ ਇਹਨਾਂ ਨੇ ਇਹ ਮੌਕੇ ਦਾ ਫਾਇਦਾ ਉਠਾ ਕੇ ਨਾ ਇੱਕ ਕਨਸਪੀਰੇਸੀ ਕਰ ਲਈ ਉਹਦੇ ਖਿਲਾਫ। ਉਹਦੇ ਘਰ ਰਾਤੀ ਗਏ ਹੈ, ਇਹ ਜਾ ਕੇ ਉੱਥੇ ਹੀ ਠਹਿਰੇ ਹੈ ਔਰ ਜਦੋਂ ਇਹ ਸੋ ਗਿਆ ਹੈ, ਜਦ ਇਹ ਸੋ ਗਿਆ ਹੈ, ਫਿਰ ਰਾਤ ਹੀ ਉੱਠ ਕੇ ਦ- ਤੇਜ਼ਧਾਰ ਹਥਿਆਰ ਨਾਲ ਉਹਦਾ ਕਤਲ ਕਰ ਕਤਲ ਕਰ
ਕਿੰਨੇ ਰਿਕਵਰੀ ਕਿੰਨੀ ਹੋਈ?
ਰਿਕਵਰੀ ਇੱਥੇ ਅ, ਸਾਡੇ ਕੋਲ ਪੱਚੀ ਲੱਖ ਪਚੱਤਰ ਹਜ਼ਾਰ ਰੁਪਏ, ਬਾਈ ਲੱਖ ਪਚੱਤਰ ਹਜ਼ਾਰ ਰੁਪਇਆ ਰਿਕਵਰ ਕੀਤਾ ਹੈ ਅਸੀਂ।
ਔਰ ਤੁਸੀਂ ਦੇਖ ਵੀ ਸਕਦੇ ਹੋ, ਕੁਝ ਹੋਰ ਸਮਾਨ ਵੀ ਹੈ ਜੋ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ, ਜਿਹਨੂੰ ਤਫਤੀਸ਼ ਕੇ ਦੌਰਾਨ ਫਿਰ ਅ, ਅਸੀਂ ਰਿਕਵਰ ਕਰਾਂਗੇ, ਜੋ ਇਹਨਾਂ ਨੇ ਆਪਣੇ ਔਰ ਵੀ ਖਰਚ ਕੀਤੇ ਹੈ ਪੈਸੇ।
ਮੈਡਮ, ਜਿਹੜਾ ਕਤਲ ਕੀਤਾ ਕਿਸ ਹਥਿਆਰ ਦੇ ਨਾਲ ਕੀਤਾ ਗਿਆ ਸੀ?
ਅ, ਤੇਜ਼ਧਾਰ ਹਥਿਆਰ ਸਾਡੇ ਮੌਕੇ ਮੌਕੇ 'ਤੇ ਤੇ ਇੱਕ ਘਰ ਦਾ ਤੁਸੀਂ ਦੇਖ ਸਕਦੇ ਹੋ, ਰੋਟੀ ਬਣਾਉਣ ਵਾਲਾ ਇੱਕ ਤਵਾ ਹੁੰਦਾ ਹੈ, ਉਹ ਤਵਾ ਤਵਾ ਤਵੇ ਦੇ ਨਾਲ ਇਹਨਾਂ ਨੇ ਸਰ ਤੇ ਵਾਰ ਕੀਤਾ ਸੀ। ਔਰ ਗਾੜੀ ਵੀ ਇੱਕ ਆਈ ਟਵੰਟੀ ਇਹਨਾਂ ਦੇ ਕੋਲ ਹੈਗੀ, ਜਿਸ ਗਾੜੀ ਦੇ ਵਿੱਚ ਇਹ ਲੈ ਕੇ ਗਏ ਹੈ ਪੈਸਾ, ਬੈਗ ਔਰ ਕੁਝ ਸੋਨੇ ਕੇ ਅ, ਸੋਨਾ ਚਾਂਦੀ ਵੀ ਹੈ, ਜਿਹੜਾ ਅਸੀਂ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਰਿਕਵਰੀ ਕਰਾਂਗੇ।
ਮੈਮ, ਇਹਦੇ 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 ਵਿੱਚ ਇਹ ਅ, ਜਿਹੜੀ ਤੁਹਾਡੇ ਕੋਲ ਰਾਸ਼ੀ ਰਿਕਵਰ ਹੋਈ ਹੈ, ਇਹ ਇੰਨੀ ਸੀ ਕਿ ਲੁੱਟ ਜ਼ਿਆਦਾ ਦੀ ਹੋਈ ਔਰ ਰਿਕਵਰ ਥੋੜੀ ਹੋਈ ਔਰ ਜਾਂ ਪ੍ਰਾਪਰਟੀ ਕਿੰਨੇ ਦੀ ਵਿਕੀ ਸੀ, ਕੁਝ ਪਤਾ ਲੱਗਾ?
ਨਹੀਂ, ਅ, ਇਹ ਇਹ ਅਸ- ਜੋ ਹੁਣ ਤੱਕ ਕੀ ਸਾਡੀ ਪਲ- ਪੜਤਾਲ ਕੇ ਦੌਰਾਨ ਜੋ ਪਤਾ ਲੱਗਾ ਹੈ, ਜੋ ਅਸੀਂ ਹੁਣ ਤੱਕ ਤਫਤੀਸ਼ ਕੀਤੀ ਹੈ, ਉਹਦੇ ਬਾਰੇ ਇਹ ਪਤਾ ਲੱਗਿਆ ਹੈ ਇਹਨਾਂ ਦੀ ਇੰਟਰੋਗੇਸ਼ਨ ਬਾਅਦ ਕਿ ਪੈਸਾ ਕੁਝ और भी था। ਕੁਝ ਪੈਸਾ ਇਹਨਾਂ ਨੇ ਨਸ਼ਾ ਵਾਸਤੇ ਵੀ ਰੱਖਿਆ, ਖਰਚ ਕੀਤਾ ਹੈ ਔਰ ਕਰੀਬ ਡੇਢ ਲੱਖ का इन्होंने जुआ खेला, they gambled.
ਇਹ ਜਿਹੜੀ ਕੋਈ Tentative amount ਆਇਆ ਪਾਈ ਹੈ ਜੀ ਫਾਈਨ ਕੀਤਾ?
ਟੈਂਟੇਟਿਵ ਅਮਾਉਂਟ ਕੋਈ ਅਭੀ ਹੈ ਨਹੀਂ, ਕਿਉਂਕਿ ਸਾਨੂੰ ਇਹ ਨਹੀਂ ਪਤਾ ਕਿ ਘਰ ਦੇ ਵਿੱਚ ਕਿੰਨਾ ਪੈਸਾ ਸੀ, ਹੈ ਨਾ?
ਹੂੰ।
ਔਰ ਇਹਨਾਂ ਨੇ ਕਾਊਂਟਿੰਗ ਵੀ ਕੀਤੀ ਹੈ, ਤਾਂ ਅਬ ਇੰਟਰੋਗੇਸ਼ਨ ਦੌਰਾਨ ਇਹ ਦੱਸਣਗੇ ਕਿ ਕਿੰਨਾ ਪੈਸਾ ਇਹਨਾਂ ਨੇ ਟੋਟਲ ਲੁੱਟਿਆ ਔਰ ਕਿੰਨਾ ਖਰਚ ਕੀਤਾ।
ਇਹ
ਇਹ ਮੈਡਮ ਨਸ਼ੇ ਦੇ ਆਦੀ ਸੀ?
ਨਸ਼ਾ ਵੀ करते हैं।
ਮੈਡਮ, ਇਹਦੇ 'ਚ ਜਿਹੜੀ ਰੀਟਾ ਸੀ, ਉਹ ਅ, ਕੀ ਇਨਵੋਲਵ ਸੀਗੀ ਇਸ ਪਲੈਨਿੰਗ ਦੇ ਵਿੱਚ?
ਇਹ ਜਿਹੜੇ ਦੋ ਦੋ ਦੋ
ਉਹਨੂੰ ਐਫ ਆਈ ਆਰ 'ਚ ਰੱਖਿਆ ਗਿਆ ਜਾਂ ਨਹੀਂ?
ਅ- ਅਜੇ ਤੱਕ ਅਸੀਂ ਨਾ ਵੈਰੀਫਾਈ ਕਰ ਰਹੇ ਹਾਂ। अभी ये नहीं कह सकती ਉਹਦੀ ਇਨਵੋਲਵਮੈਂਟ ਹੈ ਜਾਂ ਨਹੀਂ ਹੈ, ਬਟ ਡਿਊਰਿੰਗ ਇਨਵੈਸਟੀਗੇਸ਼ਨ ਅਗਰ ਆਏਗੀ ਤਾਂ ਫਿਰ ਨਾਮਜ਼ਦ ਕੀਤਾ ਜਾਊਗਾ।
ਇਹ ਕਤਲ ਦੇ ਵਿੱਚ ਦੋ ਜਾਣੇ ਜਾਂ ਹੋਰ ਕਿਸੇ ਦੀ ਇਨਵੋਲਵਮੈਂਟ?
ਨਹੀਂ, ਅ, ਅਜੇ ਤੱਕ तो फिलहाल ड्यूरिंग इन्वेस्टिगेशन ਜਿਹੜੇ ਬੰਦੇ हैं वो दो ही सामने आए हैं। बाकी अगर फर्दर इन्वेस्टिगेशन के दौरान कोई सामने ਆਂਦਾ ਹੈ ਤਾਂ ਉਹਨੂੰ ਵੀ ਨਾਮਜ਼ਦ ਕੀਤਾ ਜਾਊਗਾ।
ਮੈਂ ਕਿਹੜੀ ਧਾਰਾ ਦੇ ਥਰੂ ਪਰਚਾ ਦਰਜ ਕੀਤਾ ਗਿਆ?
ਇਹ ਬੜਾ ਵਧੀਆ ਕੁਐਸਚਨ ਤੁਸੀਂ ਪੁੱਛ ਰਹੇ ਹੋ, ਹੈ ਨਾ? ਕਿਉਂਕਿ ਇਹ ਕੇਸ ਸਾਡਾ ਨਾ ਇੱਕ ਜੁਲਾਈ ਤੋਂ ਪਹਿਲਾਂ ਦਰਜ ਹੋਇਆ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਹੁਣ ਨਾ ਪੂਰਾ ਕਾ ਪੂਰਾ ਜਿਹੜਾ ਲਾਅ ਹੈ, ਆਈਪੀਸੀ, ਸੀਆਰਪੀਸੀ ਔਰ ਇੰਡੀਅਨ ਐਵੀਡੈਂਸ ਐਕਟ, ਉਹਨੂੰ ਨਇਆ ਨਾਮ ਦਿੱਤਾ ਗਿਆ ਹੈ ਔਰ ਨਵੇਂ ਸੈਕਸ਼ਨ ਆਏ ਹੈ। ਲੇਕਿਨ ਐਜ਼ ਪਰ ਨਿਯਮ ਕਾਨੂੰਨ ਜੇਕਰ ਤੁਹਾਡੀ ਦਰਖਾਸਤ ਸਾਡੇ ਕੋਲ ਇੱਕ ਜੁਲਾਈ ਤੋਂ ਪਹਿਲਾਂ ਆਈ ਹੋਈ ਹੈ ਤਾਂ ਪਰਚਾ ਔਰ ਕਾਰਵਾਈ ਉਸੇ ਸੈਕਸ਼ਨ ਦੇ ਤਹਿਤ ਹੋਗਾ ਜਿਹੜੀ ਆਈਪੀਸੀ ਕੀ ਲੱਗਦੀ थी ਇੱਕ ਤਾਰੀਖ ਤੋਂ ਪਹਿਲਾਂ। ਸਪੋਜ਼ ਤਿੰਨ ਸੌ ਦੋ ਨਹੀਂ, ਨਵੀਂ ਧਾਰਾ ਦੇ ਤਹਿਤ ਨਹੀਂ ਹੋਇਆ ਹੈ, ਕਿਉਂਕਿ ਇਹ ਦਰ- ਮੁਕੱਦਮਾ ਜਿਹੜਾ ਹੈਗਾ ਉਹ ਉਨੱਤੀ ਤਾਰੀਖ ਦਾ ਹੈ।
ਮਤਲਬ ਕਿ ਨਵੀਂ ਧਾਰਾ ਦੇ ਥਰੂ ਪਰਚਾ ਦਰਜ ਨਹੀਂ?
ਜੇਕਰ ਇੱਕ ਜੁਲਾਈ ਕੇ ਬਾਅਦ ਹੁੰਦਾ, ਫਿਰ ਨਵੀਂ ਸੈਕਸ਼ਨ ਦੇ ਵਿੱਚ ਪਰਚਾ ਹੁੰਦਾ, ਲੇਕਿਨ ਕਿਉਂਕਿ ਇੱਕ ਜੁਲਾਈ ਕੇ ਪਹਿਲੇ, ਸਪੋਜ਼ ਇਹ ਵੀ ਮੈਂ ਲੋਕਾਂ ਸੇ ਕਹਿ ਰਹੀ ਹੂੰ ਕਿ ਕਈ ਵਾਰੀ ਨਾ ਲੋਕਾਂ ਦੇ ਮਨ ਦੇ ਵਿੱਚ ਘਬਰਾਹਟ ਹੈ ਕਿ ਸਾਨੂੰ ਕਿੱਦਾਂ ਪਤਾ ਲੱਗੇਗਾ ਕਿ ਸਾਡੀ ਕਾਰਵਾਈ ਪੂਰੀ ਹੋਈ ਕਿ ਨਹੀਂ ਹੋਈ, ਕਿਉਂਕਿ पचास सालों से, सौ सालों से ਲੋਕਾਂ ਨੂੰ ਪਤਾ ਹੈ ਕਿ ਤਿੰਨ ਸੌ ਦੋ ਕੀ ਧਾਰਾ ਮਰਡਰ ਕੀ ਹੁੰਦੀ ਹੈ, ਹੈ ਨਾ? ਹੁਣ ਸੈਕਸ਼ਨ ਨਵਾਂ ਚੇਂਜ ਹੋ ਗਏ हैं। ਇਦਾਂ ਹੀ ਪ੍ਰੀਵੈਂਟਿਵ ਕਾਰਵਾਈ ਤੁਸੀਂ कहते हो जी सात पचास करते हो, एक सौ दस का कलंदरा बना दो, तो नए सेक्शंस आ गए हैं, ਉਹਨਾਂ ਦਾ ਨੰਬਰ ਚੇਂਜ ਹੋ ਗਿਆ ਹੈ। तो ਇਸ ਕਰਕੇ ਲੋਕੋਂ ਅ, ਲੋਕੋਂ ਦੇ ਵਿੱਚ ਨਾ ਲੋਕਾਂ ਦੇ ਵਿੱਚ ਇੱਕ ਉਹ ਹੈ, भय की भय की भावना तो नहीं होनी चाहिए, ਕਿਉਂਕਿ ਬਈ ਅਸੀਂ ਇਨਫੈਕਟ ਜਿਹੜੇ ਨਏ ਨਿਯਮ ਕਾਨੂੰਨ ਆਏ ਹੈ, ਉਹਦੇ ਤੋਂ ਨਾ ਜੋ ਪ੍ਰੋਸੀਜਰ ਹੈ ਉਹ और ट्रांसपेरेंट ਹੋ ਗਿਆ ਹੈ। It is pro, ਮਤਲਬ ਪ੍ਰੋ ਤੁਸੀਂ ਕਹਿ ਸਕਦੇ ਹੋ ਕੰਪਲੇਨੈਂਟ।
ਕਹਿਣ ਦਾ ਮਤਲਬ ਕਿ ਨੰਬਰਿੰਗ ਚੇਂਜ ਹੋਈ ਹੈ, ਬਾਕੀ ਕਾਨੂੰਨ ਉਹੀ।
हाँ, नंबर चेंजिंग हुई है, थोड़ा बहुत प्रोसीजर चेंज हुआ है, लेकिन अगेन वो ना विक्टिम और फ्रेंडली है, कंप्लेनेंट फ्रेंडली है। ਇਦਾਂ ਨਹੀਂ ਹੈ ਕਿ ਕੋਈ ਥੋੜਾ ਸਾ ਪੁਲਿਸ ਜੋ ਏਜੰਸੀਜ਼ ਹੈ, ਉਹਨਾਂ ਨੂੰ ਉਹਨਾਂ ਦੀ ਪਾਵਰ ਵੀ ਵਧਾਈ ਗਈ ਹੈ। ਕਈ ਧਾਰਾਵਾਂ ਦੇ ਅੰਦਰ ਨਾ ਪੁਲਿਸ ਕੋ ਜਿਹੜੀ ਪਾਵਰ ਹੈ, ਉਹਨਾਂ ਦੇ ਵਿੱਚ ਨਾ ਉਹਨਾਂ ਨੇ ਅ, ਇਜ਼ਾਫਾ ਕੀਤਾ ਹੋਇਆ ਹੈ। ਪੁਲਿਸ ਕੋ ਪਾਵਰ ਵਧ ਗਈ ਹੈ, ਜਿੱਦਾਂ ਕਿ ਕੁਝ ਕੁਝ ਸਪੈਸ਼ਲ ਪ੍ਰੋਵੀਜ਼ਨਸ ਹੈ ਉਹਨਾਂ ਦੇ ਵਿੱਚ।
ਹੁਣ ਕਿਹੜੇ ਕਿਹੜੇ ਕੇਸ ਹੈਗੇ ਜਿਨ੍ਹਾਂ ਦੇ ਵਿੱਚ ਕਹਿ ਲਓ ਕਿ?
ਅੱਜ ਬਸ ਅ, ਪਹਿਲਾ ਤਾਂ ਇਹ ਬਹੁਤ ਵਧੀਆ ਗੱਲ ਹੈ ਕਿ ਪੂਰੇ ਪੰਜਾਬ ਕੇ ਸਾਰੇ ਡਿਸਟ੍ਰਿਕਟਸ ਦੇ ਵਿੱਚ ਨਾ ਸਾਈਬਰ ਪੁਲਿਸ ਸਟੇਸ਼ਨ ਕੀ ਸਥਾਪਨਾ ਕੀਤੀ ਗਈ ਹੈ। ਗਵਰਨਮੈਂਟ ਨੇ ਨੋਟੀਫਿਕੇਸ਼ਨ ਕਰਤੀ ਹੈ ਪਬਲਿਕ ਸੁਵਿਧਾ ਵਾਸਤੇ। ਤੁਸੀਂ ਅੱਜਕੱਲ ਦੇਖ ਰਹੇ ਹੋ ਕਿ ਸਭ ਤੋਂ ਜ਼ਿਆਦਾ ਫਰਾਡ ਜਿਹੜਾ ਹੁੰਦਾ ਹੈ, ਉਹ ਆਨਲਾਈਨ ਹੁੰਦਾ ਹੈ। ਉਹਦਾ ਕਾਰਨ ਇਹ ਹੈ ਕਿ ਅ, ਆਪਣੇ ਬਹੁਤ ਸਾਰਾ ਕੰਜ਼ਿਊਮਰ ਜਿਹੜਾ ਹੈਗਾ, ਪਬਲਿਕ ਹੈ, ਉਹਦਾ ਕੁਝ ਇੱਕ ਪਾਰਟਿਕੂਲਰ ਏਜ ਗਰੁੱਪ ਦਾ ਬੰਦਾ ਵੀ ਹੈ ਜੋ ਮੋਬਾਈਲ ਪ੍ਰੋਪਰਲੀ ਨਹੀਂ ਚਲਾ ਪਾਉਂਦਾ। ਉਹ ਕਈ ਵਾਰੀ ਇੱਦਾਂ ਦੇ ਜਿਹੜੇ ਡਿਫਾਲਟਰ ਔਰ ਫਰਾਡੀ ਹੈ, ਇਹਨਾਂ ਦੇ ਗਲ ਦੇ ਵਿੱਚ ਆ ਕੇ ਨਾ O T P ਆਪਣਾ ਸ਼ੇਅਰ ਕਰ ਦਿੰਦਾ ਹੈ। ਕਈ ਵਾਰ ਸਾਡੇ ਯੰਗਸਟਰਸ ਹੈ ਜਿਹੜਾ ਸ਼ਾਰਟਕਟ ਕਰਕੇ ਨਾ ਕਿਸੇ ਚਿਟ ਫੰਡ, ਕਿਸੇ WhatsApp scheme, money doubling scheme ਦੇ ਵਿੱਚ ਪੈ ਕੇ ਨਾ ਆਪਣੇ ਪੈਸੇ ਡਬਲ ਕਰਨ ਦੇ ਝਾਂਸੇ ਦੇ ਤਹਿਤ ਨਾ ਆਪਣੇ ਪੈਸੇ ਇਨਵੈਸਟ ਕਰ ਦਿੰਦੇ ਹੈ, ਉਹਨਾਂ ਉਹਨਾਂ ਦਾ ਨੁਕਸਾਨ ਹੋ ਜਾਂਦਾ ਹੈ।